Singh
second round ਦੇ ਵਿੱਚ USA ਦੇ, ਅਮਰੀਕਾ ਦੇ ਪਲੇਅਰ ਨੂੰ ਮੈਂ ਨੌਕਆਊਟ ਕੀਤਾ ਸੈਕੰਡ ਰਾਊਂਡ ਦੇ ਵਿੱਚ ਜੀ।
Jaskaran Singh.
ਘੱਟੋ ਘੱਟ ਘਰ ਤੋਂ ਅੱਜ 10 11 ਸਾਲ ਹੋ ਗਏ ਮੈਨੂੰ ਘਰ ਤੋਂ ਨਿਕਲੇ ਹੋਏ ਨੂੰ ਇਸ ਗੇਮ ਦੇ ਕਰਕੇ, ਤੇ ਅੱਗੇ ਵੀ ਹੋਰ ਵੀ ਨਾਮ ਇਸ ਗੇਮ ਦੇ ਵਿੱਚ ਹੋਰ ਬਣਾਉਣਾ, ਹੋਰ ਵਧੀਆ ਨਾਮ ਰੋਸ਼ਨ ਕਰਨਾ ਇਸ ਗੇਮ। ਮੈਂ ਹੁਣ ਤੱਕ ਵਰਲਡ ਦੇ 13 ਕੰਟਰੀਆਂ ਦੇ ਵਿੱਚ ਮੈਂ ਖੇਡ ਚੁੱਕਿਆ, ਪੂਰਾ ਨਾਮ ਰੋਸ਼ਨ ਕੀਤਾ ਉੱਥੇ। ਇੰਡੀਆ ਦੇ ਨਾਲ ਨਾਲ ਪੂਰੇ ਪੰਜਾਬ ਦਾ ਨਾਮ ਵੀ, ਪੰਜਾਬ ਦੇ ਨਾਲ ਮੇਰੇ ਪੂਰੇ ਪਿੰਡ ਦਾ ਨਾਮ ਵੀ ਪੂਰਾ ਨਾਮ ਰੋਸ਼ਨ ਹੋ ਰਿਹਾ ਜੀ।
Jaskaran Singh.
9 ਸਾਲ ਹੋ ਗਏ ਜੀ ਇਸ ਗੇਮ ਦੇ ਵਿੱਚ, ਬਾਕਸਿੰਗ ਦੇ ਵਿੱਚ। ਬਾਕਸਿੰਗ ਤੋਂ ਨਾਲ ਨਾਲ ਹੁਣ ਮੈਂ ਪਾਵਰ ਸਲੈਪ ਦੀ ਗੇਮ ਕੀਤੀ। ਮੇਰਾ ਫਸਟ ਮੈਚ ਸੀਗਾ। ਪੰਕਜ ਖੰਨਾ ਜੀ ਪ੍ਰਮੋਟਰ ਨੇ ਸਾਡੇ ਦਿੱਲੀ ਤੋਂ, ਉਹਨਾਂ ਦੇ ਅੰਡਰ ਮੈਂ ਰਹਿ ਕੇ ਪਾਵਰ ਸਲੈਪ ਸਾਊਦੀ ਅਰਬੀਆ ਦੇ ਵਿੱਚ ਕੀਤਾ। ਉਹਦੇ ਵਿੱਚ ਮੈਂ ਸੈਕੰਡ ਰਾਊਂਡ ਦੇ ਵਿੱਚ USA ਦੇ, ਅਮਰੀਕਾ ਦੇ ਪਲੇਅਰ ਨੂੰ ਮੈਂ ਨੌਕਆਊਟ ਕੀਤਾ ਸੈਕੰਡ ਰਾਊਂਡ ਦੇ ਵਿੱਚ ਜੀ। ਪੂਰੀ ਸਪੋਰਟ ਸਾਡੇ ਪੂਰੇ ਪਰਿਵਾਰ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਜੀ। ਪੂਰੀ ਪਿੰਡ ਦੀ ਸਪੋਰਟ ਬਹੁਤ ਵਧੀਆ ਰਹੀ। ਪਿੰਡ ਦੀ ਸਪੋਰਟ, ਪਿੰਡ ਬਹੁਤ ਵਧੀਆ, ਅੱਗੇ ਵੀ ਪਹਿਲਾਂ ਵੀ ਪਿੰਡ ਨੇ ਬਹੁਤ ਸਪੋਰਟ ਕੀਤੀ ਸਾਡੀ ਜੀ। ਪੰਚਾਇਤੀ ਨੇ ਬਹੁਤ ਵਧੀਆ ਸਪੋਰਟ ਰਹੀ ਸਾਡੀ ਇਸ ਚੀਜ਼ ਦੇ ਵਿੱਚ। ਤੇ ਮੈਨੂੰ ਘੱਟ ਤੋਂ ਘੱਟ ਘਰ ਤੋਂ ਅੱਜ 10 11 ਸਾਲ ਹੋ ਗਏ ਮੈਨੂੰ ਘਰ ਤੋਂ ਨਿਕਲੇ ਹੋਏ ਨੂੰ ਇਸ ਗੇਮ ਦੇ ਕਰਕੇ, ਤੇ ਅੱਗੇ ਵੀ ਹੋਰ ਵੀ ਨਾਮ ਇਸ ਗੇਮ ਦੇ ਵਿੱਚ ਹੋਰ ਬਣਾਉਣਾ, ਹੋਰ ਵਧੀਆ ਨਾਮ ਰੋਸ਼ਨ ਕਰਨਾ ਇਸ ਗੇਮ ਦੇ ਵਿੱਚ। ਇਹਦੇ ਵਿੱਚ ਇਦਾਂ ਜੀ, ਡਿਊਟੀ ਤੋਂ ਜਾਣ ਤੋਂ ਪਹਿਲਾਂ ਸਵੇਰੇ 4:30 ਉੱਠੀਦਾ, 2.5 ਘੰਟੇ ਸਵੇਰੇ ਟ੍ਰੇਨਿੰਗ ਹੁੰਦੀ ਹੈ, 2.5 ਸ਼ਾਮੀ ਦਾ, ਫਿਰ ਡਿਊਟੀ ਤੋਂ ਆ ਕੇ ਬਾਅਦ ਫਿਰ ਟ੍ਰੇਨਿੰਗ ਕਰੀਦੀ ਜੀ 2.5 ਘੰਟੇ। ਨਹੀਂ, ਮੇਰਾ ਇਹਦੇ ਵਿੱਚ ਮੇਰਾ ਸ਼ੁਰੂ ਤੋਂ ਹੀ ਮੈਨੂੰ ਬਹੁਤ ਜ਼ਿਆਦਾ ਸੀ। ਇਸ ਤੋਂ ਪਹਿਲਾਂ ਮੈਂ ਕਬੱਡੀ ਦੇ ਪਲੇਅਰ ਰਿਹਾ ਜੀ ਮੈਂ, ਫਿਰ ਉਸ ਤੋਂ ਬਾਅਦ ਬਾਕਸਿੰਗ ਦੇ ਵਿੱਚ, ਬਾਕਸਿੰਗ ਤੋਂ ਬਾਅਦ ਹੁਣ ਮੈਂ ਪਾਵਰ ਸਲੈਪ ਦੇ ਨਾਲ ਨਾਲ, ਬਾਕਸਿੰਗ ਨਾਲ ਨਾਲ ਪਾਵਰ ਸਲੈਪ ਕਰ ਰਿਹਾ। ਮੈਂ ਹੁਣ ਤੱਕ ਵਰਲਡ ਦੇ 13 ਕੰਟਰੀਆਂ ਦੇ ਵਿੱਚ ਮੈਂ ਖੇਡ ਚੁੱਕਿਆ, ਪੂਰਾ ਨਾਮ ਰੋਸ਼ਨ ਕੀਤਾ ਉੱਥੇ। ਇੰਡੀਆ ਦੇ ਨਾਲ ਨਾਲ ਪੂਰੇ ਪੰਜਾਬ ਦਾ ਨਾਮ ਵੀ, ਪੰਜਾਬ ਦੇ ਨਾਲ ਮੇਰੇ ਪੂਰੇ ਪਿੰਡ ਦਾ ਨਾਮ ਵੀ ਪੂਰਾ ਨਾਮ ਰੋਸ਼ਨ ਹੋ ਰਿਹਾ ਜੀ। ਮੇਰੇ ਕੋਚ ਕੁਲਦੀਪ ਸਿੰਘ ਜੀ ਇੰਟਰਨੈਸ਼ਨਲ, ਉਹ ਖੁਦ ਰੇਲਵੇ ਡਿਪਾਰਟਮੈਂਟ ਦੇ ਵਿੱਚ ਨੇ, ਤੇ ਪਾਵਰ ਸਲੈਪ ਦੇ ਸਾਡੇ ਕੋਚ ਨੇ ਪੰਕਜ ਖੰਨਾ ਜੀ, ਜੋ ਦਿੱਲੀ ਦੇ ਵਿੱਚ ਨੇ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਊਦੀ ਅਰਬੀਆ ਦੇ ਵਿੱਚ ਮੇਰੀ ਫਾਈਟ ਜਿੱਤ ਹਾਸਲ ਕਰਵਾਈ ਜੀ ਉਹਨਾਂ ਨੇ। ਇਹ ਏਅਰਪੋਰਟ ਪਹੁੰਚਦੇ ਬਹੁਤ ਵਧੀਆ ਮਾਹੌਲ ਸੀ ਉੱਥੇ ਜੀ, ਬਹੁਤ ਵਧੀਆ ਲੋਕਾਂ ਨੇ ਸਵਾਗਤ ਕੀਤਾ, ਬਹੁਤ ਵਧੀਆ ਰਿਹਾ। ਜਲੰਧਰ ਦੇ ਵਿੱਚ ਪਹੁੰਚਦੇ, ਮੈਂ ਖਾਲਸਾ ਕਾਲਜ ਦੇ ਵਿੱਚ ਰਹਿਣਾ, ਉੱਥੇ ਮੈਂ ਐਜ ਏ ਕੋਚ ਵੀ ਮੈਂ ਉੱਥੇ ਟ੍ਰੇਨਿੰਗ, ਖੁਦ ਵੀ ਟ੍ਰੇਨਿੰਗ ਦਿੰਦਾ ਮੈਂ ਜੀ ਉੱਥੇ ਬਾਕਸਿੰਗ ਦੀ, ਤੇ ਉੱਥੇ ਖਾਲਸਾ ਕਾਲਜ ਵੱਲੋਂ ਵੀ ਬਹੁਤ ਵਧੀਆ ਸਪੋਰਟ ਦਿੱਤੀ। ਤੇ ਖਾਲਸਾ ਕਾਲਜ ਤੋਂ ਬਾਅਦ ਮੈਂ ਇੱਥੇ ਪਿੰਡ ਆਇਆ, ਪਿੰਡ ਵਾਲਿਆਂ ਨੇ ਤਾਂ ਬਹੁਤ ਵਧੀਆ ਸਵਾਗਤ ਕੀਤਾ ਜੀ। ਇਸ ਤੋਂ ਬਾਅਦ ਅਗਲਾ ਨਿਸ਼ਾਨਾ ਇਹੀ ਹੈ, ਮੈਂ ਆਪਦੇ ਪਿੰਡ ਦਾ, ਪੰਜਾਬ ਦਾ, ਪੂਰੇ ਇੰਡੀਆ ਦਾ ਨਾਮ ਹੈ ਅੱਗੇ ਪੂਰੇ ਵਰਲਡ ਦੇ ਵਿੱਚ ਚਮਕਾਉਣਾ ਜੀ। ਇਸ ਤੋਂ ਬਾਅਦ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ, ਪੂਰੀ ਪੰਚਾਇਤ ਮੈਂਬਰ ਦਾ, ਮੇਰੇ ਪਿੰਡ ਵਾਸੀਆਂ ਦਾ, ਮੇਰੇ ਪ੍ਰਮੋਟਰ ਦਾ, ਮੇਰੇ ਕੋਚ ਦਾ, ਮੇਰੇ ਮਾਤਾ ਪਿਤਾ ਦਾ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਮੁਕਾਮ ਤੱਕ ਹਾਸਲ ਕੀਤਾ।
ਅੱਜ ਅਸੀਂ ਪਿੰਡ ਸੈਦੋਕੇ ਦੇ ਗਰਾਊਂਡ ਵਿੱਚ ਇਕੱਤਰ ਹੋਏ ਹਾਂ।
ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਸੈਦੋਕੇ ਦਾ ਜੰਮਪਲ ਔਰ ਇਸੇ ਹੀ ਗਰਾਊਂਡ ਦੀ ਉਪਜ ਸਰਦਾਰ ਜਸਕਰਨ ਸਿੰਘ ਇੱਕ ਬਹੁਤ ਵੱਡੀ ਜਿੱਤ ਹਾਸਲ ਕਰਕੇ ਆਏ ਨੇ, ਜਿਹੜੀ ਕਿ ਪਾਵਰ ਸਲੈਪ ਦੇ ਨਾਮ ਨਾਲ ਜਾਣੀ ਜਾਂਦੀ ਹੈ। ਅਰਬ ਦੇ ਵਿੱਚ ਅਬੂ ਧਾਬੀ ਕੰਟਰੀ ਦੇ ਵਿੱਚ ਮੁਕਾਬਲੇ ਹੋਏ, ਜਿੱਥੋਂ ਜਸਕਰਨ ਸਿੰਘ ਜਿੱਤ ਹਾਸਲ ਕਰਕੇ ਆਏ ਨੇ। ਮੈਂ ਜਸਕਰਨ ਸਿੰਘ, ਇਹਨਾਂ ਦੇ ਪਿਤਾ ਜੀ ਖੜੇ ਨੇ ਸਰਦਾਰ ਮਿੱਠੂ ਸਿੰਘ ਜੀ, ਇਹਨਾਂ ਨੂੰ, ਸਮੁੱਚੇ ਪਰਿਵਾਰ ਨੂੰ, ਸਮੁੱਚੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਜੇ ਮੈਂ ਜਸਕਰਨ ਸਿੰਘ ਜੀ ਬਾਰੇ ਦੱਸਾਂ ਤਾਂ ਬੇਸਿਕਲੀ ਇਹ ਵੀਆਈ ਨੇ, ਵੈਟਰਨਰੀ ਇੰਸਪੈਕਟਰ ਨੇ, ਗਵਰਨਮੈਂਟ ਜੌਬ ਦੇ ਵਿੱਚ ਨੇ। ਗਵਰਨਮੈਂਟ ਜੌਬ ਦੇ ਵਿੱਚ ਹੋਣ ਦੇ ਬਾਵਜੂਦ ਇਹ ਨਾਲ ਨਾਲ ਗੇਮ ਕਰਦੇ ਨੇ। ਤਕਰੀਬਨ 14 ਕੰਟਰੀ ਦੇ ਵਿੱਚ ਇਹ ਗੇਮ ਖੇਡ ਕੇ ਆਏ ਨੇ ਔਰ ਜਿੱਤ ਕੇ ਵੀ ਆਏ ਨੇ। ਰੈਸਲਿੰਗ ਕਰਦੇ ਨੇ ਨਾਲ ਨਾਲ, ਬੜੇ ਚੰਗੇ ਇਨਸਾਨ ਹੈ। ਇਸ ਤੋਂ ਹੋਰ ਵੱਡੀ ਗੱਲ ਹੈ ਕਿਉਂਕਿ ਮੇਰਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਵਾਹ ਵਾਸਤਾ। ਔਰ ਅੱਜ ਇਹਨਾਂ ਨੂੰ ਵਧਾਈ ਦੇਣ ਵਾਲਿਆਂ ਦੇ ਵਿੱਚ ਜਿੱਥੇ ਸਰਦਾਰ ਪੂਰਨ ਸਿੰਘ ਜੀ, SHO Nihal Singh ਵਾਲਾ, ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਗੱਗੀ ਔਰ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਜੀਵਨ ਸਿੰਘ ਜੀ ਸੈਦੋਕੇ, ਇਸ ਤੋਂ ਇਲਾਵਾ ਸਾਡੇ ਪਾਰਟੀ ਦੇ ਬਹੁਤ ਸਾਰੇ ਆਗੂ ਸਾਹਿਬਾਨ ਔਰ ਪਿੰਡ ਵਾਸੀ ਬਕਾਇਦਾ ਤੌਰ ਤੇ ਵਧਾਈ ਦੇਣ ਪਹੁੰਚੇ ਨੇ। ਮੈਂ ਸਾਰਿਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ। ਔਰ ਮੈਂ ਕਾਮਨਾ ਕਰਦਾ ਕਿ ਜਸਕਰਨ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੀਆਂ ਪ੍ਰਾਪਤੀਆਂ ਹਾਸਲ ਕਰੇ। ਔਰ ਜਿਸ ਤਰ੍ਹਾਂ SHO ਸਾਹਿਬ ਨੇ ਦੱਸਿਆ ਕਿ ਇਸ ਗਰਾਊਂਡ ਨੂੰ ਅਸੀਂ 59 ਲੱਖ ਰੁਪਏ ਨਾਲ ਬਹੁਤ ਖੂਬਸੂਰਤ ਬਣਾਉਣਾ ਚਾਹੁੰਦੇ ਹਾਂ ਔਰ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਇਹ ਬੜਾ ਖੂਬਸੂਰਤ ਗਰਾਊਂਡ ਬਣ ਜਾਊਗਾ। ਕੰਮ ਇਹਦਾ ਸ਼ੁਰੂ ਹੋ ਚੁੱਕਾ ਔਰ ਮੈਂ ਕਾਮਨਾ ਕਰਦਾ, ਉਮੀਦ ਕਰਦਾ ਤੇ ਪ੍ਰਮਾਤਮਾ ਕਰੇ ਕਿ ਹਰ ਘਰ ਦੇ ਵਿੱਚ ਇਸ ਗਰਾਊਂਡ ਚੋਂ ਜਸਕਰਨ ਸਿੰਘ ਪੈਦਾ ਹੋਵੇ। ਸੋ ਵਾਹਿਗੁਰੂ ਜੀ ਕਾ ਖਾਲਸਾ।
ਬਈ ਖੁਸ਼ੀ ਦਾ ਜ਼ਿਕਰ ਕਰੀਏ ਤਾਂ ਚਾਅ ਹੀ ਨਹੀਂ ਚੱਕਿਆ ਜਾਂਦਾ।
ਕਿਆ ਬਾਤ!
ਜੇ ਗੱਲ ਕਰੀਏ, ਸਾਡਾ ਭਰਾ ਪੂਰੇ ਦੁਨੀਆ ਦੇ ਵਿੱਚ ਨਾਂ ਚਮਕਾ ਕੇ ਆਇਆ ਤੇ ਵਧਾਈ ਦੇ ਪਾਤਰ ਆ ਸਰਦਾਰ ਡਾਕਟਰ ਮਿੱਠੂ ਸਿੰਘ ਜੀ, ਉਹਨਾਂ ਦਾ ਪਰਿਵਾਰ ਤੇ ਸਾਡੇ ਪਰਿਵਾਰ ਨਾਲ ਕੋਈ ਫਰਕ ਹੀ ਨਹੀਂ, ਇੱਕ ਪਰਿਵਾਰ ਹੀ ਆ।
ਜੀ।
ਅਸੀਂ ਜਸਕਰਨ ਸਿੰਘ ਦਾ ਨੂੰ ਫੇਰ ਦੂਹਰੀ ਵਾਰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਪਹਿਲਾਂ ਤਾਂ ਆਪਣੇ ਯਾਨੀ ਕਿ SHO ਸਾਹਿਬ ਨੇ ਵੀ ਵਧਾਈਆਂ ਦਿੱਤੀਆਂ ਤੇ ਸਰਦਾਰ ਮਨਜੀਤ ਸਿੰਘ MLA ਸਾਹਿਬ ਨੇ ਵੀ ਬਹੁਤ ਵਧੀਆ ਸ਼ਬਦਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਕਰਿਆ ਤੇ ਫਿਰ ਆਪਣੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਗੱਗੀ ਜੀ, ਸਾਰੀ ਪੰਚਾਇਤ, ਪੋਲਾ ਸਿੰਘ ਮੈਂਬਰ ਤੇ ਸਰਦਾਰ ਸੇਵਕ ਸਿੰਘ ਸਾਬਕਾ ਸਰਪੰਚ, ਸਾਰਿਆਂ ਨੇ ਹੀ ਜ਼ਿਕਰ ਕਰਿਆ। ਤੇ ਸਾਡੇ ਘਰ ਘਰ ਦੇ ਵਿੱਚ ਜਿੱਦਣ ਇਹਨਾਂ ਦੀ ਵੀਡੀਓ ਆਈ, ਹਰੇਕ ਬੰਦੇ ਨੇ ਦੇਖਿਆ ਤੇ ਕਈ ਬੰਦਿਆਂ ਨੇ ਕਮੈਂਟ ਕਰੇ ਬਾਹਰਲੇ ਦੇਸ਼ਾਂ 'ਚੋਂ ਬੈਠ ਕੇ ਵੀ ਇਹ ਲੜਕਾ ਪਿੰਡੋਂ ਬਾਹਰ ਰਹਿੰਦਾ, ਜੌਬ ਕਰਦਾ ਗਾ ਤੇ ਇਸ ਟਾਈਮ ਇਹ ਜਲੰਧਰ ਜੌਬ ਕਰਦਾ, ਜਿਸ ਕਾਰਨ ਜਲੰਧਰ ਜੌਬ ਕਰਦਾ ਉੱਥੇ, ਉਸ ਕਰਕੇ ਪਿੰਡ ਦੇ ਵਿੱਚ ਬਹੁਤ ਘੱਟ ਇਹਨਾਂ ਦਾ ਆਉਣ ਜਾਣਾ ਸੀ। ਤੇ ਜਾਣੀ ਕਿ ਵੀਡੀਓ ਦੇਖ ਕੇ ਹਰੇਕ ਘਰ ਦੇ ਵਿੱਚ ਗੱਲ ਚੱਲੀ ਵੀ ਇਹ ਲੜਕਾ ਪਿੰਡ ਦੇ ਵਿੱਚ ਇੱਕ ਵਾਰੀ ਇਹਨਾਂ ਦਾ ਸਨਮਾਨਿਤ ਕੀਤਾ ਜਾਵੇ। ਅੱਜ ਪਿੰਡ ਨੇ ਪਿੰਡ ਪਹੁੰਚਣ ਤੇ ਇਹਨਾਂ ਦਾ ਸਟੇਡੀਅਮ ਦੇ ਵਿੱਚ ਸਨਮਾਨਿਤ ਕੀਤਾ ਸਾਰਿਆਂ ਨੇ। ਜੀ। ਹਾਂ, ਸਭ ਤੋਂ ਵੱਡਾ ਯੋਗਦਾਨ ਤਾਂ ਪਿੰਡ ਦੀ ਪੰਚਾਇਤ ਦਾ ਜੀ। ਫਿਰ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਮੇਰੇ ਖਾਸ ਦੋਸਤ ਅਵਤਾਰ ਸਿੰਘ ਆ, ਨਾਂ ਇਹਨਾਂ ਦਾ ਜਗਤਾਰ ਸਿੰਘ ਆ ਤੇ ਬਾਕੀ ਮੈਂਬਰ ਸਾਹਿਬ ਪੋਲਾ ਸਿੰਘ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਇਹਨਾਂ ਨੇ ਦਿਨ ਦੇ ਵਿੱਚ ਅੱਜ ਘੱਟੋ ਘੱਟ 10 ਵਾਰੀ ਫੋਨ ਕਰਿਆ ਤੇ ਸਾਰੇ ਪਿੰਡ ਦਾ ਹੀ ਯੋਗਦਾਨ ਆ ਬਾਈ।
ਸਾਡੇ ਪਿੰਡ ਤੋਂ ਜੀ ਚਾਅ ਨਹੀਂ ਚੱਕਿਆ ਜਾਂਦਾ, ਇੰਨੀ ਉਤਸ਼ਾਹ ਘਰ ਘਰ ਦੇ ਵਿੱਚ ਜੀ। ਮੋਬਾਈਲਾਂ ਦੇ ਵਿੱਚ ਬੱਚੇ ਦੇਖ ਦੇਖ ਕੇ ਕੌਣ ਆ, ਕੌਣ ਆ, ਕਿੱਥੇ ਗੇਮ ਖੇਡ ਕੇ ਆਇਆ ਬੱਚਾ। ਫਿਰ ਸਾਰਿਆਂ ਨੂੰ ਦੱਸਿਆ ਜੀ ਇਹ ਆਪਣੇ ਘਰਾਂ ਦਾ ਬੱਚਾ, ਪਿੰਡ ਦਾ ਬੱਚਾ। ਅੱਜ ਸਮੁੱਚੇ ਸਾਰੇ ਪਿੰਡ ਨੇ, ਸਮੁੱਚੀ ਪੰਚਾਇਤ ਨੇ ਇਹਦਾ ਸਪੈਸ਼ਲ ਸਨਮਾਨ ਕੀਤਾ ਜੀ ਪਿੰਡ ਸੈਦੋਕੇ ਸਟੇਡੀਅਮ ਵਿੱਚ। ਅਸੀਂ ਡਾਕਟਰ ਮਿੱਠੂ ਸਿੰਘ ਜੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ। ਗਾਂਹ ਤੋਂ ਵੀ ਇਹ ਇਦੋਂ ਵੀ ਤਰੱਕੀਆਂ ਬਖਸ਼ੇ।
ਦੀ ਸ਼ਾਨ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਪਿੰਡ ਸੈਦੋਕੇ ਦੇ ਸਰਪੰਚ ਸਾਹਿਬ ਬਾਈ ਜੀ ਜੀਵਨ ਜੀ, ਸਮੁੱਚੀ ਪੰਚਾਇਤ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ ਸਾਡੇ ਸਰਦਾਰ ਜਸਕਰਨ ਸਿੰਘ ਜੀ, ਜਸਕਰਨ ਸਿੰਘ ਸੁਪੁੱਤਰ ਸਰਦਾਰ ਮਿੱਠੂ ਸਿੰਘ, ਪਿੰਡ ਸੈਦੋਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੇ ਆਪਣੇ ਇਲਾਕੇ ਦਾ ਔਰ ਪੰਜਾਬ ਦਾ ਹੀ ਨਹੀਂ ਬਲਕਿ ਸਮੁੱਚੇ ਭਾਰਤ ਦਾ, ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਹੈ। ਵਿਦੇਸ਼ ਵਿੱਚ ਜਾ ਕੇ ਇਹਨਾਂ ਨੇ ਇੱਕ ਗੇਮ ਹੈ ਜਿਹੜੀ ਉਹਦੇ ਵਿੱਚੋਂ ਜਿੱਤ ਹਾਸਲ ਕੀਤੀ ਹੈ। ਮੈਂ ਇੱਕ ਗੱਲ ਇਸ ਦਾਅਵੇ ਨਾਲ ਕਹਿ ਰਿਹਾ ਕਿ ਇਹ ਇਲਾਕਾ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਇਲਾਕਾ ਹੈ। ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਅਤੇ ਹੋਰ ਵੀ ਗੁਰੂ ਪੀਰ ਪੈਗੰਬਰ ਇਸ ਇਲਾਕੇ ਦੇ ਵਿੱਚ ਆਏ ਨੇ। ਉਹਨਾਂ ਨੇ ਇਸ ਇਲਾਕੇ ਨੂੰ ਬੜਾ ਸਤਿਕਾਰ ਦਿੱਤਾ, ਮਾਣ ਦਿੱਤਾ। ਖਾਸ ਕਰਕੇ ਸੈਦੋਕੇ ਪਿੰਡ ਨੂੰ ਐਮਐਲਏ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਇੱਥੋਂ ਵਰ ਹੋਇਆ ਹੈ ਵੀ ਇੱਥੋਂ ਦੇ ਪਲੇਅਰ ਪੈਦਾ ਹੁੰਦੇ ਨੇ। ਗਰਾਊਂਡ ਦੀ ਗੱਲ ਚੱਲ ਰਹੀ ਸੀ, ਸਰਪੰਚ ਸਾਹਿਬ ਨੇ ਇਹ ਪ੍ਰੈਫਰ ਕੀਤਾ ਕਿ ਐਮਐਲਏ ਸਾਹਿਬ ਨੇ ਸਾਨੂੰ ਕਿੰਨੇ ਦੀ ਗ੍ਰਾਂਟ ਜੀ? 59 ਲੱਖ। 59 ਲੱਖ ਦੀ ਗ੍ਰਾਂਟ ਹੈ ਜਿਹੜੀ ਉਹ ਪਿੰਡ ਸੈਦੋਕੇ ਦੇ ਇਸ ਸਟੇਡੀਅਮ ਨੂੰ ਦਿੱਤੀ ਹੈ। ਵੇਖੋ ਕਿੱਡਾ ਹਰਿਆ ਭਰਿਆ ਹੈ ਤੇ ਸ਼ਾਮ ਦੇ ਵੇਲੇ ਨੌਜਵਾਨ ਨੇ ਜਿਹੜੇ ਕਿੱਡੇ ਉਹ ਪਲੇਅਰ ਖੜੇ ਨੇ। ਇਹ ਚੰਗੇ ਭਾਗਾਂ ਨਾਲ ਹੀ ਇਹੋ ਜਿਹੇ ਕੰਮ ਆਉਂਦੇ ਨੇ। ਇੱਕ ਮੈਂ ਹੋਰ ਗੱਲ ਕਹਿਣੀ ਚਾਹਣਾ ਇਸ ਮਾਧਿਅਮ ਦੇ ਰਾਹੀਂ ਬਈ ਆਮ ਤੌਰ ਤੇ ਦੁਨੀਆਦਾਰੀ ਦੇ ਵਿੱਚ ਜਿਹੜੀ ਕੋਈ ਗੱਲ ਕਿਸੇ ਦੇ ਨੁਕਸਾਨ ਦੇ ਹੋਵੇ ਜਾਂ ਮੰਨ ਲਓ ਕੋਈ ਉਹੋ ਜਿਹੀ ਹੋਵੇ, ਉਹਦੀ ਪ੍ਰਫੁੱਲਤ ਬਹੁਤ ਲੋਕ ਕਰਦੇ ਆ ਜੀ, ਇਦਾਂ ਹੋ ਗਿਆ ਜੀ, ਨਸ਼ਾ ਹੋ ਗਿਆ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ। ਦੇਖੋ, ਨਸ਼ੇ ਪਹਿਲਾਂ ਵੀ ਹੈਗੇ ਸਨ। ਨਸ਼ਿਆਂ ਦੀ ਰੋਕਥਾਮ ਕਰਨਾ ਸਰਕਾਰਾਂ ਦਾ ਫਰਜ਼ ਹੈ, ਸਰਕਾਰਾਂ ਦੀ ਡਿਊਟੀ ਹੈ ਤੇ ਹੁਣ ਵੀ ਅਸੀਂ ਜਿਹੜੇ ਹੈਗੇ ਨਸ਼ਿਆਂ ਦੀ ਰੋਕਥਾਮ ਲਈ ਲੱਗੇ ਹੋਏ ਆ। ਪਿੰਡ ਸੈਦੋਕੇ ਦੇ ਬਾਰੇ ਜਿਹੜਾ ਆਪਾਂ ਇਤਿਹਾਸਕ ਤੌਰ ਤੇ ਸੁਣਿਆ ਕਿ ਵਾਕਿਆ ਹੀ ਇੱਥੋਂ ਦੇ ਪਲੇਅਰ ਨੇ, ਕਬੱਡੀ ਦੇ ਪਲੇਅਰ ਨੇ। ਸੋ ਅੱਜ ਬੜੇ ਮਾਣ ਵਾਲੀ ਗੱਲ ਹੈ, ਐਮਐਲਏ ਸਾਹਿਬ ਤੇ ਸਰਪੰਚ ਸਾਹਿਬ ਤੇ ਉਹਨਾਂ ਦੇ ਪਿਤਾ ਜੀ, ਸਮੁੱਚੀ ਪੰਚਾਇਤ, ਸਮੁੱਚਾ ਨਗਰ ਹੈ। ਮੈਂ ਆਪਣੇ ਵੱਲੋਂ ਔਰ ਆਪਣੇ ਵਿਭਾਗ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਸਾਹਿਬ ਵੱਲੋਂ, ਡੀਐਸਪੀ ਸਾਹਿਬ ਸ਼੍ਰੀ ਅਨਵਰ ਅਲੀ, ਡੀਐਸਪੀ ਨਿਹਾਲ ਸਿੰਘ ਵਾਲਾ ਵੱਲੋਂ ਇਸ ਪਰਿਵਾਰ ਨੂੰ, ਇਸ ਬੱਚੇ ਨੂੰ ਔਰ ਐਮਐਲਏ ਸਾਹਿਬ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਔਰ ਇਹਨੂੰ ਵੇਖ ਕੇ ਸਾਡੇ ਹੋਰ ਜਿਹੜੇ ਨੌਜਵਾਨ ਨੇ, ਉਹ ਵੀ ਉਤਸ਼ਾਹਤ ਹੋਣਗੇ, ਪ੍ਰੇਰਿਤ ਹੋਣਗੇ ਕਿ ਉਹ ਬੜੀ ਵਧੀਆ ਤਰ੍ਹਾਂ ਦੀਆਂ ਗੇਮਾਂ ਕਰਨਗੇ ਤਾਂ।